ਹਾਂਜੀ ਬਾਈ, ਅੱਜ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਘੈਂਟ ਕੰਬੀਨੇਸ਼ਨ ਦੇ ਵਿੱਚ ਇੱਕ ਸੋਫਾ। ਹਾਂਜੀ ਬਾਈ, ਕਿੰਨੇ ਵੱਡੇ ਰੂਮ ਦੇ ਵਿੱਚ ਇਹ ਸੋਫਾ ਜੀ?
ਇਹ ਵੀਰੇ ਨੌ ਬਾਏ ਦਸ ਦੇ ਵਿੱਚ ਲੱਗਣ ਵਾਲਾ ਸੋਫਾ ਹੈਗਾ ਜੀ ਆਪਣਾ।
ਠੀਕ ਹੈ ਜੀ। ਤੇ ਜੇ ਆਪਾਂ ਕਲਰ ਕੰਬੀਨੇਸ਼ਨ ਦੇ ਵਿੱਚ ਕਹੀਏ, ਕਿਹੜੇ ਕਿਹੜੇ ਕਲਰ ਮਿਲ ਜਾਣਗੇ ਆਪਾਂ ਨੂੰ ਸੋਫੇ ਦੇ ਵਿੱਚ?
ਇਹਦੇ 'ਚ ਕਲਰ ਤੁਹਾਨੂੰ ਹੋਰ ਵੀ ਬਹੁਤ ਮਿਲ ਜਾਣਗੇ। ਬਾਕੀ ਜਿਹੜਾ ਇਹ ਕਲਰ ਲੱਗਿਆ ਹੋਇਆ ਹੈਗਾ ਜੀ, ਇਹ ਮੰਨ ਲਓ ਬਹੁਤ ਜੈਨੂਅਨ ਲੱਗਿਆ ਹੋਇਆ ਹੈਗਾ, ਮੰਨ ਲਓ ਡਾਰਕ ਐਂਡ ਲਾਈਟ ਦਾ ਬਹੁਤ ਸੋਹਣਾ ਕੰਬੀਨੇਸ਼ਨ ਬਣਾਇਆ ਹੋਇਆ ਹੈਗਾ ਜੀ।
ਠੀਕ ਹੈ ਜੀ। ਤੇ ਜੇ ਆਪਾਂ ਗੱਲ ਕਰੀਏ ਕਸਟਮਾਈਜੇਸ਼ਨ ਦੀ ਜੀ, ਤੇ ਵੀ ਆਪਾਂ ਕਿੱਡੇ ਵੱਡੇ ਰੂਮ ਦੇ ਵਿੱਚ ਲਾ ਸਕਦੇ ਹਾਂ ਤੇ ਕਿ ਇਹਨੂੰ ਵੱਡਾ ਵੀ ਕਰ ਸਕਦੇ ਹਾਂ?
ਹਾਂਜੀ, ਇਹ ਮੰਨ ਲਓ ਵੈਸੇ ਤਾਂ ਨੌ ਬਾਏ ਦਸ ਦੇ ਕਮਰੇ 'ਚ ਲੱਗਿਆ ਜਿਹੜਾ ਆਪਣੇ ਕੋਲ ਮੌਜੂਦਾ ਸੋਫਾ ਪਿਆ, ਬਾਕੀ ਜੇ ਆਪਣੇ ਕੋਲ ਕਮਰਾ ਵੱਡਾ ਗਾ, ਉਸ ਹਿਸਾਬ ਨਾਲ ਕਸਟਮਾਈਜ਼ ਹੋ ਕੇ ਉਸ ਹਿਸਾਬ ਨਾਲ ਇਹ ਵੱਡਾ ਵੀ ਬਣ ਜਾਏਗਾ ਜੀ।
ਠੀਕ ਹੈ ਜੀ। ਤੇ ਹੋਰ ਵੀਰੇ ਕੀ ਖਾਸੀਅਤ ਮਿਲ ਜੂ ਆਪਾਂ ਨੂੰ ਸੋਫੇ ਦੇ ਵਿੱਚ?
ਇੱਕ ਤਾਂ ਵੀਰੇ ਜਿਹੜੀ ਇਹ 'ਚ ਖਾਸੀਅਤ ਹੈਗੀ ਹੈ ਨਵੀਂ ਜਿਹੜੀ ਆਪਾਂ ਬਣਾਈ ਇਹਦੇ ਵਿੱਚ, ਉਹ ਕੀ ਹੈ, ਜਿਹੜੀ ਇਹ ਚੇਅਰ ਹੈਗੀ, ਇਹ ਚੇਅਰ ਬਾਹਰ ਨਿਕਲ ਜਾਂਦੀ ਹੈ।
ਠੀਕ ਹੈ।
ਮੰਨ ਲਓ ਆਪਾਂ ਐਡਜਸਟ ਕਰਨਾ ਸੋਫਾ, ਇਹ ਚੇਅਰ ਆਪਾਂ ਕੱਢ ਕੇ ਦੂਜੇ ਪਾਸੇ ਲਗਾ ਸਕਦੇ ਹਾਂ।
ਠੀਕ ਹੈ ਜੀ।
ਉਧਰੋਂ ਸੋਫਾ ਵੱਡਾ ਬਣ ਜਾਏਗਾ, ਇੱਧਰੋਂ ਛੋਟਾ ਬਣ ਜਾਏਗਾ।
ਅੱਛਾ, ਠੀਕ ਹੈ। ਠੀਕ ਹੈ ਜੀ। ਮੰਨ ਕੇ ਚੱਲੋ ਆਪਣਾ ਕਮਰਾ ਇੱਕ ਪਾਸੋਂ ਜ਼ਿਆਦਾ ਵੱਡਾ, ਇੱਕ ਪਾਸੋਂ ਜ਼ਿਆਦਾ ਛੋਟਾ ਹੈਗਾ। ਤੇ ਬਾਈ ਕੁਆਲਿਟੀ ਦੀ ਗੱਲ ਕਰੀਏ, ਕੁਆਲਿਟੀ ਕਿਹੋ ਜਿਹੀ ਮਿਲ ਜੂ ਆਪਾਂ ਨੂੰ ਸੋਫੇ ਦੀ?
ਕੁਆਲਿਟੀ ਵੀਰੇ ਸਾਰੀ ਹੈਵੀ ਬਿਲਡ ਰਹਿਣ ਵਾਲੀ ਹੈ।
ਠੀਕ ਹੈ ਜੀ।
ਜਿਵੇਂ ਆਪਾਂ ਆਮ ਬਾਜ਼ਾਰਾਂ ਦੇ ਵਿੱਚ ਦੇਖਦੇ ਹਾਂ, ਸੋਫਾ ਦੋ ਤਿੰਨ ਹਜ਼ਾਰ ਸਸਤਾ ਵੀ ਮਿਲ ਜਾਂਦਾ, ਉਹ ਕਸਟਮਰ ਦੋ ਤਿੰਨ ਹਜ਼ਾਰ ਦੇ ਚੱਕਰ ਦੇ ਵਿੱਚ ਧੋਖਾ ਖਾ ਜਾਂਦਾ ਅਤੇ ਮਾੜਾ ਮਟੀਰੀਅਲ ਬਾਏ ਕਰ ਲੈਂਦਾ। ਜਿਹੜਾ ਆਪਣਾ ਸੋਫਾ ਰਹਿਣ ਵਾਲਾ ਸਾਰਾ ਹੈਵੀ ਬਿਲਡ ਰਹੂਗਾ, ਜਿਹਦੇ ਵਿੱਚ ਚਾਲੀ ਡੈਂਸਿਟੀ ਦੀ ਐਚ ਆਰ ਦੀ ਫੋਮ ਰਹੇਗੀ, ਹੈਵੀ ਪੈਰ ਰਹਿਣਗੇ, ਹੈਵੀ ਸਟੱਫ ਵਾਲਾ ਸਾਰਾ ਕੱਪੜਾ ਰਹੇਗਾ ਜੀ।
ਤੇ ਬਈ ਜਿਵੇਂ ਮੈਂ ਤੁਹਾਡੀ ਸ਼ੌਪ ਦੇ ਉੱਤੇ ਵਿਜ਼ਿਟ ਕਰਦੀ ਰਹਿਣਾ, ਆਪਣੀ ਕੁਆਲਿਟੀ ਬਹੁਤ ਵਧੀਆ ਹੁੰਦੀ ਹੈ ਤੇ ਪ੍ਰਾਈਸ ਵੀ ਪੂਰੇ ਜੈਨੂਇਨ ਹੁੰਦੇ ਨੇ। ਇਹ ਚੀਜ਼ ਨੂੰ ਮੇਨਟੇਨ ਕਿਵੇਂ ਕਰਦੇ ਹੋ ਤੁਸੀਂ?
ਮੰਨ ਲਓ ਜਿਵੇਂ ਆਪਾਂ ਤੁਸੀਂ ਕਹੀਏ ਪ੍ਰਾਈਸ ਵੀ ਜੈਨੂਅਨ ਹੁੰਦੇ ਨੇ ਅਤੇ ਕੁਆਲਿਟੀ ਵੀ ਵਧੀਆ ਹੁੰਦੀ ਹੈ।
ਠੀਕ ਹੈ ਜੀ।
ਸਾਨੂੰ ਮਾਰਕੀਟ ਦੇ ਨਾਲ ਹੋ ਕੇ ਚੱਲਣਾ ਪੈਂਦਾ, ਕੁਆਲਿਟੀ ਵੀ ਵਧੀਆ ਦੇਣੀ ਪੈਂਦੀ ਹੈ, ਪ੍ਰਾਈਸ ਵੀ ਜੈਨੂਅਨ ਦੇਣੇ ਪੈਂਦੇ ਨੇ। ਜੇ ਆਹੀ ਸੇਮ ਕੁਆਲਿਟੀ ਦਾ ਸਟੱਫ ਮਟੀਰੀਅਲ ਤੁਸੀਂ ਬਾਜ਼ਾਰੋਂ ਲੈਂਦੇ ਹੋ, ਤੁਹਾਨੂੰ ਦਸ ਬਾਰਾਂ ਹਜ਼ਾਰ ਰੁਪਇਆ ਮਹਿੰਗਾ ਮਿਲੇਗਾ।
ਠੀਕ ਹੈ ਜੀ।
ਸਾਨੂੰ ਮਾਰਕੀਟ ਨਾਲ ਮਿਲ ਕੇ ਜੁਲ ਕੇ ਰਹਿਣਾ ਪੈਂਦਾ, ਮ ਰੇਟ ਵੀ ਜੈਨੂਅਨ ਰੱਖਣੇ ਪੈਂਦੇ ਨੇ, ਚੀਜ਼ ਵੀ ਵਧੀਆ ਅਤੇ ਗਾਹਕ ਨੂੰ ਦੇਣੀ ਪੈਂਦੀ ਹੈ। ਮੈਂ ਸਾਰੇ ਅਸੀਂ ਇਹ ਸੋਫੇ ਵਗੈਰਾ ਵੀ ਆਪ ਹੀ ਤਿਆਰ ਕਰਦੇ ਹਾਂ, ਤਾਂ ਕਰਕੇ ਸਾਡੇ ਰੇਟ ਜੈਨੂਅਨ ਹੁੰਦੇ ਨੇ ਜੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਜੇ ਆਪਾਂ ਗੱਲ ਕਰੀਏ ਵੀ ਕਸਟਮਰ ਨੇ ਕਿਸੇ ਨੇ ਆਰਡਰ ਕਰਨਾ ਹੋਵੇ, ਚਾਹੇ ਉਹ ਪੰਜਾਬ ਤੋਂ ਹੋਵੇ ਚਾਹੇ ਕਿਤੋਂ ਹੋਰ ਹੋਵੇ, ਤਾਂ ਕਰ ਸਕਦਾ ਆਰਡਰ?
ਹਾਂਜੀ ਹਾਂਜੀ ਹਾਂਜੀ, ਔਡਰ ਕਰ ਸਕਦਾ ਗਾ ਜੀ। ਥੱਲੇ ਦਿੱਤਾ ਆਪਣਾ ਨੰਬਰ ਅਠਾਨਵੇਂ ਜ਼ੀਰੋ ਬਿਆਲੀ ਬਿਆਲੀ ਜ਼ੀਰੋ ਬਿਆਲੀ 'ਤੇ ਕਾਲ ਕਰ ਸਕਦਾ, ਬਾਕੀ ਸਾਨੂੰ ਡੀ ਐਮ ਕਰ ਸਕਦਾ WhatsApp 'ਤੇ ਜੀ।
ਠੀਕ ਹੈ ਜੀ। ਸੋ ਜੇਕਰ ਤੁਸੀਂ ਵੀ ਇਸ ਤਰ੍ਹਾਂ ਦੇ ਸੋਫੇ ਜਾਂ ਹੋਰ ਕਾਫੀ furniture ਮਿਲ ਜਾਂਦਾ ਆਪਣੇ ਕੋਲ?
ਹਾਂਜੀ ਹਾਂਜੀ, ਬਹੁਤ ਸਾਰਾ ਕੁਛ ਹੀ ਮਿਲਦਾ, ਡਾਈਨਿੰਗ ਟੇਬਲ, ਸੋਫਾ, ਬੈੱਡ, ਗੱਦੇ, ਸਾਰਾ ਕੁਛ ਮਿਲ ਜਾਂਦਾ ਜੀ ਆਪਣੇ ਕੋਲ।
ਠੀਕ ਹੈ ਜੀ। ਤੇ ਜੇ ਕਿਸੇ ਨੂੰ ਕੁਝ ਵੀ ਤਿਆਰ ਕਰਾਉਣਾ ਹੋਵੇ furniture ਦੇ ਵਿੱਚ ਕਰ ਦਿੰਦੇ ਹੋ?
ਮੈਂ ਹਾਂਜੀ, ਕੁਛ ਵੀ ਤਿਆਰ ਕਰਨ ਜੀ, ਇਹ ਸੱਤ ਅੱਠ ਦਿਨਾਂ ਦੇ ਵਿੱਚ ਤਿਆਰ ਕਰਕੇ ਦੇ ਦਿੰਦੇ ਜੀ ਆਪਾਂ।
ਕਿੰਨੇ ਦਿਨਾਂ ਦੇ ਵਿੱਚ ਵਿੱਚ ਤਿਆਰ ਦਿੰਦੇ? ਠੀਕ ਹੈ ਜੀ। ਸੋ ਜੇਕਰ ਤੁਸੀਂ ਵੀ ਫ- ਇਸ ਤਰ੍ਹਾਂ ਦਾ furniture ਆਰਡਰ ਕਰਨਾ ਚਾਹੁੰਦੇ ਹੋ ਤਾਂ ਸਕਰੀਨ 'ਤੇ ਚੱਲ ਰਹੇ ਨੰਬਰ 'ਤੇ ਕਾਲ ਕਰ ਸਕਦੇ ਹੋ ਜਾਂ ਸਾਨੂੰ ਡੀ ਐਮ ਵੀ ਕਰ ਸਕਦੇ ਹੋ ਤੇ ਸਾਡੇ ਇੰਸਟਾਗ੍ਰਾਮ ਪੇਜ 'ਤੇ ਵਿਜ਼ਿਟ ਕਰ ਸਕਦੇ ਹੋ। ਧੰਨਵਾਦ।
ਧੰਨਵਾਦ।